ਨਾ ਆਪਣਾ ਜੀ?
ਬਲਵੰਤ ਸਿੰਘ ਜੀ।
ਤੇ ਬਲਵੰਤ ਜੀ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਹੈ ਜੀ ਗੇਰਾ। ਮਾਮਲਾ ਇਦਾਂ ਜੀ, ਅਸੀਂ ਦੋਨੇ ਭਰਾ ਲੱਗੇ ਜੀ ਚੱਕ ਕੰਮ ਤੇ ਰਘਵੀਰ ਚੰਦ ਮੇਰਾ ਭਰਾ ਛੋਟਾ ਤੇ ਮੈਂ ਬਲਵੰਤ ਸਿੰਘ ਜੀ, ਅਸੀਂ ਦੋਨੇ ਭਰਾ ਚੱਲੇ ਸੀ ਅਲੱਗ-ਅਲੱਗ ਮੋਟਰਸਾਈਕਲ ਤੇ, ਤੇ ਭਰਾ ਮੇਰਾ ਅੱਗੇ ਜਾ ਰਿਹਾ ਸੀਗਾ। Jhir da khuh ਜਿਹੜੇ ਕ੍ਰਾਸ ਕੀਤੇ ਆ ਜੀ ਅਸੀਂ, ਤੇ ਕੋਈ ਗੱਡੀ ਆਂਦੀ ਸੀਗੀ ਸਿਲੰਡਰਾਂ ਦੀ, ਕੋਈ ਐਲਸੀ ਪੁਰਾਣੀ ਕਿਹੜੇ ਹੈਗੇ ਆ, ਤੇ ਉਹ ਗੱਡੀ ਨੇ ਆਊਟ ਸਾਈਡ ਆ ਕੇ ਹਿੱਟ ਕਰਤਾ।
ਤੇ ਮੌਕੇ ਤੇ ਮੌਤ ਹੋ ਗਈ?
ਹਾਂਜੀ ਜੀ, ਮੌਕੇ ਤੇ ਮੌਤ ਹੋ ਗਈ ਜੀ।
ਤਾਂ ਫਿਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਉੱਥੇ?
ਹਾਂਜੀ ਜੀ, ਉੱਥੇ ਪਬਲਿਕ ਇਕੱਠੀ ਹੋ ਗਈ ਤੇ ਉਹਨਾਂ ਨੇ ਤਲਵਾੜੇ ਫੋਨ ਕੀਤਾ ਤੇ ਤਲਵਾੜੇ ਦੀ ਪੁਲਿਸ ਆਈ ਤੇ ਉਹ ਬੋਡੀ ਲੈ ਕੇ ਤਲਵਾੜੇ ਆ ਗਏ ਤੇ ਗੱਡੀ ਲੈ ਆਂਦੀ ਹੈ। ਉਹ ਜਿਹੜਾ ਗੱਡੀ ਐਕਸੀਡੈਂਟ ਹੋਇਆ ਤੇ ਡਰਾਈਵਰ ਮੌਕੇ ਦਾ ਫਰਾਰ ਹੈ।
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਜੀ ਜਿਹੜਾ ਰਘਵੀਰ ਚੰਦ ਹੈ, ਇਹਦਾ ਮੁੰਡਾ ਇੱਕ ਜੀ ਤੇ ਘਰ ਵਾਲੀ ਪਹਿਲਾਂ ਹੀ ਖਤਮ ਹੋ ਚੁੱਕੀ ਹੈ।
ਤਾਂ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਜੀ ਇਹ ਹੈਗੀ ਜੀ, ਇਨਸਾਫ ਕੀਤਾ ਜਾਏ, ਕਿਉਂਕਿ ਬੱਚਾ ਛੋਟਾ ਹੀ ਹੈ, 7 ਸਾਲ ਦਾ, 7-8 ਸਾਲ ਦਾ ਬੱਚਾ ਗਾ।
ਮਾਮਲਾ ਜੀ, ਇਹ ਮੁੰਡਾ, ਇਹਦਾ ਨਾਂ ਰਘੁਵੀਰ ਸਿੰਘ ਉਰਫ ਬਿੱਲੂ, ਪਿੰਡ ਗੇਰੇ ਦਾ ਵਸਨੀਕ ਸੀ। ਇਹ ਰਾਜ ਮਿਸਤਰੀ ਦਾ ਕੰਮ ਕਰਦਾ ਹੈ। ਇਹ ਪਿੰਡ ਤੋਂ ਚੱਕ ਬਡੈਣ ਨੂੰ ਲੱਗਾ ਸੀ, ਉੱਥੇ ਮਿਸਤਰੀ ਦਾ ਕੰਮ ਕਰਦਾ ਸੀ, ਆ ਰਿਹਾ ਸੀ। ਝੀਰ ਦੁਖੀ ਤੋਂ ਅੱਗੇ ਆ ਕੇ ਇੱਕ ਤਲਵਾੜਾ ਸਾਈਡ ਤੋਂ CNG gas ਦੀ ਗੱਡੀ ਜਾ ਰਹੀ ਸੀ ਤੇ ਉਹ ਆਹਮਣੇ ਸਾਹਮਣੇ ਇਹਨਾਂ ਦੀ ਟੱਕਰ ਹੋ ਗਈ ਹੈ ਜੀ। ਤੇ ਡਰਾਈਵਰ ਮੌਕੇ ਦਾ ਫਰਾਰ ਹੈ ਤੇ ਜੋ ਕਾਰਵਾਈ ਬਣਦੀ ਆਪਾਂ ਕਰ ਰਹੇ ਹਾਂ।
ਵਿਅਕਤੀ ਦੀ ਮੌਤ ਹੋ ਚੁੱਕੀ ਹੈ?
ਵਿਅਕਤੀ ਦੀ ਮੌਕੇ ਦੀ ਮੌਤ ਹੋ ਗਈ।
ਡਰਾਈਵਰ ਫਰਾਰ ਹੈ?
ਡਰਾਈਵਰ ਫਰਾਰ ਹੈ।
ਠੀਕ ਹੈ, ਅਗਲੀ ਕਾਰਵਾਈ?
ਅਗਲੀ ਕਾਰਵਾਈ ਹੁਣ ਪਰਚਾ ਰਜਿਸਟਰ ਕਰਕੇ ਇਹਦਾ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਇਹਨਾਂ ਦੇ ਵਾਰਸਾਂ ਦੇ ਹਵਾਲੇ ਕਰਾਂਗੇ ਜੀ।